ਨਿਊਜ਼ 92 ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਹਰਜਿੰਦਰ ਅਬਲੂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ 13 ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਵਿੱਚ ਕੁੱਟਮਾਰ, ਖੋਹ ਦੇ 8 ਮਾਮਲੇ, ਚੋਰੀ ਦੇ 2, ਇੱਕ ਐਕਸੀਡੈਂਟ ਤੇ ਇੱਕ ਕਤਲ ਦਾ ਮਾਮਲਾ ਦਰਜ ਹੋਇਆ ਹੈ। ਜਿਹੜਾ ਖੋਹ ਦਾ ਮਾਮਲਾ, ਉਹ ਸਿਵਲ ਲਾਈਨ ਥਾਣੇ ਦੇ ਵਿੱਚ ਰਾਮਵਤੀ ਪਤਨੀ ਅਨੋਖੇ ਲਾਲ ਵੱਲੋਂ ਸ਼ਿਕਾਇਤ ਦਰਜ ਕਰਾਈ। ਉਹਨਾਂ ਨੇ ਦੱਸਿਆ ਕਿ ਉਹ ਪੈਦਲ ਜਾ ਰਹੇ ਸੀ ਤੇ ਐਕਟਿਵਾ ਤੇ ਪਿੱਛੋਂ ਇੱਕ ਮੋਨਾ ਨੌਜਵਾਨ ਆਇਆ ਤੇ ਉਹਨਾਂ ਦੇ ਹੱਥ ਵਿੱਚ ਲਿਫਾਫਾ ਫੜਿਆ ਸੀ, ਉਹ ਖੋਹ ਕੇ ਫਰਾਰ ਹੋ ਗਿਆ, ਜਿਸ ਦੇ ਵਿੱਚ 20,000 ਰੁਪਈਆ ਸੀ ਤੇ ਉਸ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਕੌਣ ਸੀ ਕੌਣ ਨਹੀਂ। ਦੂਸਰਾ ਜਿਹੜਾ ਕਤਲ ਹੋਇਆ ਸਦਰ ਬਠਿੰਡਾ ਦੇ ਵਿੱਚ, ਮਹਿਕਦੀਪ ਸਿੰਘ ਵਾਸੀ ਪਿੰਡ ਗੰਗਾ ਸਦਰ ਡੱਬਵਾਲੀ, ਉਹਦੇ ਵਿੱਚ ਮਾਮਲਾ ਦਰਜ ਹੋਇਆ ਹੈ, ਜੋ ਕਿ ਨਾਮਾਲੂਮ ਵਿਅਕਤੀਆਂ ਦੇ ਵਿਰੁੱਧ ਦਰਜ ਹੋਇਆ, ਜਿਨ੍ਹਾਂ ਦਾ ਅਜੇ ਤੱਕ ਪਤਾ ਨਹੀਂ ਲੱਗਿਆ। ਤੇ ਮਹਿਕਦੀਪ ਸਿੰਘ ਵੱਲੋਂ ਦਰਖਾਸਤ ਜੋ ਦਿੱਤੀ ਗਈ, ਉਹਦੇ 'ਚ ਦੱਸਿਆ ਗਿਆ ਕਿ ਉਸ ਦਾ ਭਰਾ ਦੀਪੂ, ਜਿਸ ਦੀ ਉਮਰ 17 ਸਾਲ ਸੀ ਤੇ ਬਿਨਾਂ ਦੱਸੇ ਘਰੋਂ ਚਲਿਆ ਗਿਆ ਸੀ ਤੇ ਉਸ ਦੀ ਲਾਸ਼ ਨਹਿਰ ਦੇ ਕੰਢੇ ਪਟੜੀ ਤੋਂ ਬਹਿਮਣ ਦੀਵਾਨਾ ਦੇ ਪਿੰਡ ਕੋਲ ਮਿਲੀ, ਜਿਸ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਮਾਮਲਾ ਦਰਜ ਕਰ ਲਿਆ ਨਾਮਾਲੂਮ ਵਿਅਕਤੀਆਂ ਤੇ, ਤੇ ਹਲੇ ਭਾਲ ਜਾਰੀ ਹੈ। ਸੋ ਗੱਲ ਤਾਂ ਇਹ ਜਿਹੜੀ ਕਰਦੇ ਹਾਂ ਆਪਾਂ ਖਬਰ ਦੀ ਚਰਚਾ ਕਿ ਦੇਖੋ, ਪੈਸੇ ਦਾ ਲਾਲਚ ਇਨਸਾਨ ਨੂੰ ਕਿੱਥੋਂ ਤੱਕ ਲੈ ਜਾਂਦਾ, ਜੋ ਭੋਲੀਆਂ ਭਾਲੀਆਂ ਜਿੰਦੜੀਆਂ ਨੂੰ ਤੇ ਜਾਨ ਦੇ ਖਾਓ ਬਣ ਜਾਂਦੇ ਹਨ। ਉਹਨਾਂ ਨੂੰ ਮਾਰ ਕੇ ਆਪਦਾ ਜੋ ਵੀ ਮਸਲਾ ਹੱਲ ਕਰਦੇ ਹੈ, ਜੋ ਬਹੁਤ ਹੀ ਮਾੜੀ ਗੱਲ ਹੈ। ਕਿਸੇ ਦੀ ਜਾਨ ਲੈਣ ਦਾ ਕਿਸੇ ਨੂੰ ਕੋਈ ਹੱਕ ਨਹੀਂ ਹੈ। ਤੇ ਬਾਕੀ ਰਹੀ ਗੱਲ ਜਿਹੜੀ ਖੋਹ ਦੀ, ਕਿ ਪਤਾ ਨਹੀਂ ਕਿਵੇਂ ਕੋਈ ਆਦਮੀ ਆਪਦੇ ਪੈਸੇ ਇਕੱਠੇ ਕਰਦਾ ਹੈ ਜਾਂ ਕੋਈ ਮਿਹਨਤ ਮਜ਼ਦੂਰੀ ਕਰਦਾ ਹੈ ਜਾਂ ਕੁਛ ਕਿਸੇ ਨੇ ਚੀਜ਼ ਵੇਚੀ ਹੁੰਦੀ ਹੈ ਘਰ ਦੀ ਤੇ ਉਹਨੇ ਪੈਸੇ ਇਕੱਠੇ ਕੀਤੇ ਹੁੰਦੇ ਆ, ਉਹ ਲੈ ਕੇ ਜਾ ਰਿਹਾ ਹੁੰਦਾ ਕੋਈ, ਉਹਨੇ 100 ਆਪਦੇ ਕੰਮ ਧੰਦੇ ਕਰਨੇ ਹੁੰਦੇ ਹਨ, ਜਾਂ ਆਦਮੀ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਮੈਂ ਫਲਾਨੀ ਚੀਜ਼ ਲਊਂਗਾ, ਆਹ ਵੇਚ ਕੇ ਮੈਂ ਫਲਾਨੀ ਚੀਜ਼ ਲਊਂਗਾ, ਘਰ ਦੇ 100 ਕਾਰਜ ਕਰਨੇ ਹੁੰਦੇ ਆ। ਪਰ ਜਿਹੜੇ ਇਸ ਤਰ੍ਹਾਂ ਦੇ ਲੋਕ ਆਉਂਦੇ ਆ ਲੁਟੇਰੇ, ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਉਹਨਾਂ ਨੇ ਸਿਰਫ ਆਪਦਾ ਮਕਸਦ ਹੱਲ ਕਰਨਾ ਹੁੰਦਾ, ਜੋ ਬਹੁਤ ਮਾੜੀ ਗੱਲ ਹੈ। ਸੋ ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਸੋ ਇਹ ਸੀ ਅੱਜ ਦਾ ਚਰਚਾ ਤੇ ਖਬਰਾਂ। ਅਗਲੀਆਂ ਖਬਰਾਂ ਤੇ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ। ਧੰਨਵਾਦ।